ਫ੍ਰੀ ਦੇ ਰਹੇ ਯਾਰ ਇਹ ਤਾਂ ਆਪਾਂ।
ਫ੍ਰੀ ਵੀ ਦੇ ਰਿਹਾ ਹੂੰ, ਜੇ ਲੈਣੀ ਹੈ ਕਿਸੇ ਨੇ ਚਾਰ ਸੌ ਰੁਪਏ ਦੀ ਜੀ।
ਲੈ ਵੀ ਉਦਾਂ ਚਾਰ ਸੌ ਰੁਪਈਆਂ ਦੀ।
ਜਿਹੜੇ ਕਮੈਂਟ ਲਾਈਕ ਸ਼ੇਅਰ ਕਰ ਰਹੇ ਉਹਨਾਂ ਨੂੰ ਫ੍ਰੀ ਹੈ ਜੀ, ਦੂਜਿਆਂ ਨੂੰ ਤਾਂ ਚਾਰ ਸੌ ਦੀ ਲੱਗੂ।
ਲੈ ਵੀ ਜਿਹੜਾ ਮੈਂ ਲੈ ਵੀ ਮਿੱਤਰੋ, ਸ਼ਹਿਰ ਸੰਗਰੂਰ ਚ ਆ ਗਏ ਬਾਈ, ਠੀਕ ਹੈ। ਥਾਪੀਆਂ ਮਾਰਨ ਵਾਲਾ ਕੰਮ ਹੀ ਹੋਇਆ ਪਿਆ ਹੈ ਪੂਰਾ।
ਹਾਂਜੀ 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 ਹਾਂਜੀ, ਥਾਪੀ ਮਾਰੋ ਜੀ।
ਹਾਂ, ਥਾਪੀ ਮਾਰਾਂਗੇ ਬਾਈ, ਥਾਪੀ ਕਿਵੇਂ ਵੱਜੂ, ਕਿਉਂਕਿ ਐਟਮਾਂ ਘੈਂਟ ਨੇ।
ਹਾਂਜੀ, ਘੈਂਟ ਨੇ ਜੀ।
ਖੜਾਂਗੇ ਬਾਈ ਯੂਵੀ ਗਾਰਮੈਂਟ ਦੇ, ਕਿੱਥੇ ਖੜਿਆ ਇੱਕ ਵਾਰ ਇਹ ਦੱਸ ਦੇ।
ਆਪਣਾ ਯੂਵੀ ਗਾਰਮੈਂਟਸ ਰਣਬੀਰ ਕੋਲ ਦੇ ਸਾਹਮਣੇ ਵਾਲੀ ਗਲੀ, ਸੰਗਰੂਰ ਜੀ।
ਠੀਕ ਆ।
ਹਾਂਜੀ,
ਆ ਬਾਈ ਕਹਿੰਦਾ ਵੀ ਬਾਈ ਆਹ ਲੋਰਾਂ ਫ੍ਰੀ ਦੇ ਦੂੰਗਾ। ਕਿੰਨੀਆਂ ਆਈਟਮਾਂ ਨੇ ਬਾਈ ਆਪਣੇ ਕੋਲ, ਕਿੰਨੇ ਪਏ ਨੇ ਪੀਸ ਆਪਣੇ ਕੋਲ ਇਹ?
ਪੰਦਰਾਂ ਵੀਹ ਪੀਸ ਪਏ ਨੇ ਜੀ ਲੋਰਾਂ ਦੇ ਜੀ।
ਹਾਂਜੀ। ਹੂੰ
ਜਿਹੜਾ ਸਭ ਤੋਂ ਵੱਧ ਕਮੈਂਟ ਕਰੂਗਾ, ਜਿਹੜਾ ਸਭ ਤੋਂ ਵੱਧ ਸ਼ੇਅਰ ਕਰੂਗਾ ਜੀ, ਕਮੈਂਟ ਕਰੀ ਜਾਇਓ, ਉਹਨੂੰ ਆਪਾਂ ਫ੍ਰੀ ਦੇਵਾਂਗੇ ਜੀ।
ਹੂੰ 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 ਲੈ ਵੀ ਕਮੈਂਟ ਬਾਈ ਜੀ ਵੱਧ ਤੋਂ ਵੱਧ ਕਰ ਦਿਓ, ਹੈਲੋ ਹਾਏ ਓਕੇ ਬਾਏ ਜੋ ਮਰਜ਼ੀ ਲਿਖ ਦਿਓ, ਗਾਲ ਨਹੀਂ ਕੱਢਣੀ ਹੈਗੀ।
ਹਾਂਜੀ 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 ਹਾਂਜੀ, ਗਾਲ ਨਹੀਂ ਕੱਢਣੀ, ਗਾਲ ਵਾਲਾ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਕਿਉਂਕਿ ਹਾਂ, ਗਾਲਾਂ ਵਾਲਾ ਕੰਮ ਨਹੀਂ ਬਈ। ਆਹ ਦੇਖ ਸਕਦੇ ਹੋਗੇ ਲੋਅਰ, ਬਹੁਤ ਸੋਹਣੀ ਲੋਅਰ ਆ ਗਈ, ਮਾੜੇ ਨਹੀਂ ਹੈਗੇ। ਦਿਖਾ ਦੇ ਬਈ, ਗਰਮ ਲੋਅਰ ਆ ਗਈ ਬਈ, ਗਰਮੀ ਵਾਲੇ ਨਹੀਂ ਹੈਗਾ ਪੀਸ ਇਹ, ਜਾਣੀ ਕਿ ਸਰਦੀਆਂ ਵਾਲਾ ਹੈਗਾ।
ਬਾਜ਼ਾਰ 'ਚ ਹਜ਼ਾਰ ਹਜ਼ਾਰ ਦੀ ਵਿਕਦੀ, ਆਪਾਂ ਗਿਫਟ ਕਰਨੀ ਹੈ ਜੀ।
ਲੈ ਵੀ ਜਾਣੀ ਕਿ ਬਈ ਕਮੈਂਟ ਕਰਕੇ, ਜੇ ਕਮੈਂਟ ਕਰਨਾ ਤੁਹਾਨੂੰ ਹਜ਼ਾਰ ਰੁਪਏ ਵਾਲੀ ਲੋਅਰ ਫ੍ਰੀ ਮਿਲਦੀ ਹੈਗੀ।
ਹਾਂਜੀ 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 ਹਾਂਜੀ, ਨਜ਼ਾਰੇ ਲਓ।
ਮੈਂ ਕਹਿਣਾ ਯਾਰ ਊਂ ਵੀ ਤਾਂ ਵਿਹਲੇ ਬੈਠੇ ਹੈਗੇ, ਨਜ਼ਾਰੇ ਲਓ ਫ੍ਰੀ ਦੇ ਵਿੱਚ ਬਈ ਤੁਸੀਂ ਲੋਅਰ ਜਿੱਤ ਕੇ ਲੈ ਕੇ ਜਾ ਸਕਦੇ ਹੋਗੇ।
ਹਾਂ,
ਕਲਰ ਕਿਹੜੇ ਕਿਹੜੇ ਨੇ ਬਈ? ਕਲਰ ਦਿਖਾ ਦੇਣ ਇੱਕ।
ਕਲਰ ਇੱਕ, ਦੋ, ਤਿੰਨ ਜੀ, ਤਿੰਨ ਕਲਰ ਨੇ ਜੀ ਇਸ 'ਚ।
ਹਾਂ ਹਾਂ, ਤਿੰਨ ਕਲਰ ਨੇ।
ਹਾਂਜੀ ਹਾਂਜੀ ਹਾਂਜੀ
ਲੈ ਵੀ ਆ ਜਾਓ, ਵੱਧ ਕਮੈਂਟ ਕਰੋ ਆਪਾਂ ਤੇ ਆਪਾਂ ਉਹ ਕਮੈਂਟ ਵਾਲੇ ਦੀ ਬਈ ਸਟੋਰੀ ਲਾਵਾਂਗੇ ਵੀ ਬਈ ਆਹ ਬੰਦੇ ਦਾ।
ਹਾਂਜੀ ਹਾਂਜੀ, ਆਪਾਂ ਸਟੋਰੀ ਲਾ ਕੇ ਦੇ ਕੇ ਤੋਰਾਂਗੇ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹੂੰ ਹਾਂਜੀ
ਬਾਕੀ ਆ ਜਿਓ ਫਿਰ ਤੁਸੀਂ। ਬਾਕੀ ਹੋਰ ਵੀ ਆਈਟਮ ਆਈਆਂ ਹੋਈਆਂ ਨੇ, ਕਿਹੜੀ ਕਿਹੜੀ ਆਈ ਨੇ ਆਪਾਂ ਤੁਹਾਨੂੰ ਦਿਖਾਉਣੇ ਆਗੇ, ਦਿਖਾਈ ਚੱਲ ਬਈ ਹਨਾ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਇਹਨੂੰ ਚੱਕ, ਕਿਉਂਕਿ ਬਈ ਸਿਆਲ ਦੇ ਵਿੱਚ ਠੰਡ ਪੈਣ ਦੇ ਵਿੱਚ ਦਸ ਕੁ ਦਿਨ ਹੀ ਰਹਿ ਗਏ ਜੋ ਵੀ ਮੈਨੂੰ ਲੱਗਦਾ।
ਆਹ ਟਰੈਕ ਸੂਟ ਆ ਗਏ ਜੀ। ਹਾਂਜੀ ਹਾਂਜੀ, ਬਸ ਸ਼ੁਰੂ ਹੈ ਠੰਡ ਜੀ, ਠੰਡ ਜਾਊਗੀ ਵੀ ਲੰਬੀ ਐਤਕੀ।
ਹਾਂ ਦਾ ਹਾਂ, ਇਹ ਬਈ ਹੈਗਾ ਜੀ ਹੋਮਮੇਡ, ਹੋਮਮੇਡ ਆ ਬਈ।
ਹਾਂਜੀ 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 ਹਾਂਜੀ, ਹੂੰ ਤਿਆਰ ਕਰਵਾਇਆ ਜੀ।
ਬਾਈ ਕਹਿੰਦਾ ਵੀ ਅਸੀਂ ਖੁਦ ਤਿਆਰ ਕਰਵਾਇਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂਜੀ
ਆਈਟਮ ਦੇਖ ਸਕਦੇ ਹੋ ਵਿੱਚੋਂ ਗਰਮ ਬਹੁਤ ਹੈਗੀ, ਚਾਹੇ ਬਾਈ ਪਾ
ਹਾਂਜੀ, ਹਾਂ, ਫੀਲ ਕਰੋ, ਉਰੇ ਆ ਕੇ ਦੇਖੋ, ਫੀਲ ਕਰੋ ਜੀ।
ਚਾਹੇ ਬਾਈ ਤੁਸੀਂ ਬਰਫ਼ 'ਚ ਵਗ ਜਾਓ ਪਾ ਕੇ।
ਵਗ ਜਾਓ ਜੀ, ਜਿਵੇਂ ਮਰਜ਼ੀ ਪਾਓ ਜੀ, ਇੱਥੇ ਠੰਡ ਨਹੀਂ ਲੱਗਣੀ ਇਸ 'ਚ ਪਾ ਕੇ ਜੀ।
ਹਾਂ, ਪੱਕੀ ਗੱਲ ਹੈਗੀ।
ਹਾਂਜੀ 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 ਹਾਂਜੀ
ਆਈਟਮ ਆ ਬਾਈ ਜੀ ਇਹ ਮਹਿੰਗੀ,
ਹਾਂਜੀ, ਇਹਦੇ ਨਾਲ ਲੋਅਰ ਵੀ ਹੈ ਜੀ,
ਫੁੱਲ ਮਹਿੰਗੀ ਆਈਟਮ ਆ ਗਈ। ਮੈਨੂੰ ਲੱਗਦਾ ਵੀ ਪੰਦਰਾਂ ਪੰਦਰਾਂ ਸੌ ਦੋ ਹਜ਼ਾਰ ਦਾ ਪੀਸ ਹੋਊਗਾ ਨਾ ਇਹ।
ਹੈਗਾ ਜੀ ਬਾਜ਼ਾਰ 'ਚ, ਪਰ ਯੂਵੀ ਗਾਰਮੈਂਟ ਕੋਲ ਅੱਠ ਸੌ ਰੁਪਏ ਦਾ ਜੀ।
ਆਪਣੇ ਕੋਲੇ ਕੀ ਆ ਬਸ।
ਹਾਂਜੀ ਹਾਂਜੀ, ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ।
ਲੈ ਵੀ ਲਾਈਕ ਸ਼ੇਅਰ ਕਮੈਂਟ ਕਰਨ ਵਾਲੇ ਨੂੰ ਬਈ ਹਜ਼ਾਰ ਪੰਦਰਾਂ ਸੌ ਵਾਲਾ ਪੀਸ ਸਿਰਫ ਸਿਰਫ ਅੱਠ ਸੌ ਅੱਧ ਰੇਟ ਦੇ ਵਿੱਚ।
ਅੱਠ ਸੌ ਰੁਪਏ ਦਾ। ਹਾਂਜੀ ਹਾਂਜੀ, ਅੱਧ ਰੇਟ 'ਚ ਜੀ। ਇਸ ਤੋਂ ਬਾਅਦ ਹਾਂਜੀ, ਨੈਟ ਵਾਲਾ ਜੀ,
ਹੁਣ ਇਹਨੂੰ ਕਰਦੇ ਸਾਈਡ ਤੇ। ਇਹ ਆ ਗਿਆ ਜੀ, ਇਹ ਨੈਟ ਵਾਲਾ ਬਈ ਟਰੈਕ ਸੂਟ ਆ ਗਿਆ। ਤੁਹਾਨੂੰ ਦਿਖਾ ਦਈਏ ਬਈ ਆਈਟਮ ਇਹ ਵੀ ਪੂਰੀ ਘੈਂਟ ਆ। ਮੇਰਾ ਦਿਲ ਆਇਆ ਹੋਇਆ ਹੈਗਾ, ਪਰ ਲੈ ਜਾਂਗੇ, ਕੋਈ ਗੱਲ ਨਹੀਂ।
ਚੈੱਕ ਕਰੋ ਜੀ।
ਇਹ ਦੇਖ ਸਕਦੇ ਹੋ ਕਿਵੇਂ ਹੈਗੀ ਇਹਦੀ ਕੁਆਲਿਟੀ ਕਿਵੇਂ ਹੈਗੀ।
ਹਾਂਜੀ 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 ਹਾਂਜੀ, ਇਹ ਕੁਆਲਿਟੀ ਇੱਕ ਨੰਬਰ ਹੈ ਜੀ। ਆਪਾਂ ਵਧੀਆ ਚੀਜ਼ ਵੇਚਦੇ ਹਾਂ ਸਸਤੇ ਰੇਟਾਂ 'ਤੇ, ਆਪਾਂ ਕਮਾਈ ਨਹੀਂ ਕਰਨੀ, ਆਪਾਂ ਆਪਣੇ ਮਿੱਤਰ ਯਾਰ ਦੋ ਜੋੜਨੇ ਨੇ ਜੀ।
ਹੂੰ ਇਹ ਕਿੰਨੇ ਦਾ ਪੀਸ ਆ ਬਈ?
ਛੇ ਸੌ ਰੁਪਏ ਦਾ ਜੀ ਸਿਰਫ।
ਲੈ ਵੀ ਸਿਰਫ ਛੇ ਸੌ ਰੁਪਈਆਂ ਦਾ।
ਹਾਂਜੀ ਹਾਂਜੀ, ਸਟੈਂਡਰਡ ਸਾਈਜ਼ ਹੈ ਨਾਲੇ, ਆ ਦੇਖੋ ਜੀ, ਐਲ ਸਾਈਜ਼ ਲੋਕ ਚੋਰ ਸਾਈਜ਼ ਵੇਚੀ ਜਾਂਦੇ, ਆਪਣੇ ਕੋਲ ਸਟੈਂਡਰਡ ਸਾਈਜ਼ ਹੈ ਜੀ।
ਕੱਪੜਾ ਨਹੀਂ ਆਉਂਦਾ, ਕੱਪੜਾ ਨਹੀਂ ਆਉਂਦਾ ਇਹਨਾਂ ਦਾ। ਠੀਕ ਹੈ ਜੀ।
ਛੇ ਸੌ ਰੁਪਏ ਓਨਲੀ, ਸਿਰਫ ਛੇ ਸੌ ਰੁਪਏ ਜੀ।
ਲੈ ਵੀ ਛੇ ਸੌ ਰੁਪਏ ਦਾ।
ਹਾਂਜੀ ਹਾਂਜੀ, ਇੱਕ ਆਹ ਚੱਕੋ ਜੀ, ਇਹ ਵੀ ਤੁਹਾਨੇ ਦੇਖਿਆ ਹੋਊ ਕਿੰਨਾ ਮਹਿੰਗਾ ਵਿਕਦਾ ਜੀ।
ਹੂੰ ਲੈ ਵੀ ਇਹ ਕੀ ਚੀਜ਼ ਹੈ ਜੀ?
ਦੇਖੋ ਜੇਬਾਂ ਦਾ ਹੀ ਰੇਟ ਹੈ, ਜੇਬਾਂ ਦਾ ਹੀ ਮੁੱਲ ਹੈ ਉਰੇ।
ਇਹ
ਦੇਖੋ ਜੀ, ਇਹ ਵੀ ਛੇ ਸੌ ਰੁਪਏ ਜੀ।
ਕਿੰਨੇ ਕਿੰਨੇ ਰੁਪਏ ਦੀ ਇੱਕ ਜੇਬ ਆ? ਲੈ ਵੀ ਤਿੰਨ ਸੌ ਰੁਪਏ ਦੀ ਆ ਜੇਬ, ਤਿੰਨ ਸੌ ਰੁਪਏ ਦੀ ਆ ਜੇਬ, ਟਰੈਕ ਸੂਟ ਫ੍ਰੀ।
ਹਾਂਜੀ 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 ਹਾਂ, ਛੇ ਸੌ ਰੁਪਏ ਦਾ ਟਰੈਕ ਸੂਟ ਜੀ,
ਠੀਕ ਆ। ਲੈ ਛੇ ਸੌ ਨਹੀਂ, ਟਰੈਕ ਸੂਟ ਫ੍ਰੀ ਬਈ, ਜੇਬਾਂ ਤਿੰਨ ਤਿੰਨ ਸੌ ਰੁਪਏ ਦੀਆਂ।
ਫ੍ਰੀ ਫ੍ਰੀ। ਹਾਂਜੀ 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 ਹਾਂਜੀ
ਤੇ ਠੀਕ ਆ, ਪੂਰੀ ਘੈਂਟ ਆਈਟਮ ਆ ਵੀ ਬਈ, ਮਾੜਾ ਨਹੀਂ ਹੈਗਾ ਕੱਪੜਾ, ਵਿੱਚੋਂ ਬਈ ਨੈਟ ਲੱਗਿਆ ਹੋਇਆ।
ਹਾਂਜੀ ਹਾਂਜੀ ਨੈਟ ਵਾਲੀ ਹੈ, ਵਧੀਆ ਡਿਜ਼ਾਈਨ ਨੇ ਜੀ।
ਯਾਨੀ ਕਿ ਬਈ ਜਿਹੜੀ ਅੱਜ ਵਾਲੀ ਠੰਡ ਹੈਗੀ, ਹੁਣ ਵਾਲੀ ਠੰਡ ਵਾਸਤੇ ਵਧੀਆ ਚੀਜ਼ ਹੈ ਨਾ ਇਹ।
ਹਾਂਜੀ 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 ਇਹ ਮਹੀਨਾ ਕੁ ਪੈਣਗੇ।
ਤੇ ਆਹ ਬਈ ਆਹ ਕੀ ਜੁੱਬੜ ਜਾ ਗਿਆ ਬਈ?
ਇਹ ਬਾਈ ਸ਼ਰਟ ਹੈ, ਇਹਨੂੰ ਲੋਕ ਜੈਕਟ ਬਣਾ ਕੇ ਪਾਉਂਦੇ ਨੇ ਜੀ।
ਅੱਛਾ, ਹਾਂ ਵੀ ਘੈਂਟ ਆਈਟਮ ਆ ਨਾ ਯਾਰ।
ਹਾਂਜੀ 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 ਰੇਟ ਇਹਦਾ ਸੁਣੋਗੇ ਜੀ ਤੁਸੀਂ, ਪਹਿਲਾਂ ਦੇਖੋ ਜੀ, ਫੀਲ ਕਰੋ ਚੀਜ਼।
ਹਾਂ, ਪਹਿਲਾਂ ਆਈਟਮ ਦੇਖੀਏ ਪਹਿਲਾਂ ਬਈ।
ਹਾਂਜੀ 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 ਫੀਲ ਕਰੋ ਜੀ ਪਹਿਲਾਂ।
ਫੁੱਲ ਹੈ, ਘੈਂਟ ਆ ਨਾ ਯਾਰ।
ਇਹ ਜੈਕਟ ਦਾ ਕੰਮ ਕਰੂਗੀ ਸਿਆਲਾਂ 'ਚ, ਫੁੱਲ ਸਿਆਲ 'ਚ ਜੀ।
ਇਹ ਮਹਿੰਗੀ ਵੀ ਉਹ ਫਿਰ ਸਿਰਫ ਕੱਲੀ।
ਚਾਰ ਸੌ ਰੁਪਏ ਆਪਣੇ ਕੋਲ ਜੀ। ਹਾਂਜੀ ਹਾਂਜੀ ਹਾਂਜੀ, ਕੱਲਾ ਚਾਰ ਸੌ ਜੀ।
ਲੈ ਵੀ ਲੈ ਵੀ ਕੱਲਾ ਚਾਰ ਸੌ ਰੁਪਈਆ ਦਾ ਬਈ, ਦੇਖ ਸਕਦੇ ਹੋਗੇ, ਪੂਰੀ ਠੰਡ ਦੇ ਵਿੱਚ ਪਾਉਣ ਵਾਲੀ ਆਈਟਮ ਆ ਗਈ।
ਹਾਂਜੀ ਹਾਂਜੀ ਹਾਂਜੀ
ਆਹ ਕੀ ਚੀਜ਼ ਆ ਬਈ? ਇਹ ਵੀ ਉਹੀ ਚੀਜ਼ ਆ ਕਿ ਹੋਰ ਕੁਛ ਆ ਗਿਆ?
ਇਹ ਸਵੈਟ ਹੈ ਜੀ, ਇਹ ਵੀ ਠੰਡ 'ਚ ਪਊਗੀ।
ਲੈ ਵੀ ਸਵੈਟ ਸ਼ਰਟਾਂ ਆ ਗਈਆਂ, ਟੀ ਸ਼ਰਟਾਂ ਦੇਖ ਸਕਦੇ।
ਹਾਂਜੀ ਹਾਂਜੀ ਫਲੀਸ ਲੱਗੀ ਹੁੰਦੀ ਅੰਦਰ ਜੀ, ਚੈੱਕ ਕਰੋ ਜੀ।
ਲੈ ਵੀ ਦਿਖਾ ਦੇ, ਚੈੱਕ ਕਰਾ ਦੇ।
ਹਾਂਜੀ ਹਾਂਜੀ ਚੈੱਕ ਕਰੋ ਜੀ।
ਕਲਰ ਕਿੰਨੇ ਨੇ ਇਹਦੇ ਵਿੱਚ ਬਈ?
ਇਸ 'ਚ ਤਿੰਨ ਚਾਰ ਕਲਰ ਹੁੰਦੇ ਨੇ ਜੀ ਇਸ 'ਚ।
ਤਿੰਨ ਚਾਰ ਕਲਰ ਆ ਗਏ।
ਹਾਂਜੀ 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 ਇੱਕ ਗ੍ਰੇ ਕਲਰ ਹੋ ਗਿਆ, ਇੱਕ ਹੋ ਗਿਆ।
ਜਿਵੇਂ ਆਹ ਗ੍ਰੀਨ ਕਲਰ ਬਹੁਤ ਸੋਹਣਾ ਨਾ ਕਲਰ, ਦੇਖ ਸਕਦੇ ਹੋ। ਇੱਕ ਆਹ ਗ੍ਰੇ ਕਲਰ ਹੋ ਗਿਆ, ਇੱਕ ਆਹ ਆ ਗਿਆ ਨਾ।
ਹਾਂਜੀ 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 ਇਹਦਾ ਵੀ ਚਾਰ ਸੌ ਹੀ ਕਰ ਰੱਖਿਆ ਰੇਟ ਜੀ।
ਇਹ ਕਿੰਨੇ ਰੁਪਈਆਂ ਦਾ ਬਈ? ਇਹ ਮੇਰੇ ਪਤੰਦਰ ਘਾਟਾ ਖਾਏਗਾ ਹਜੇ ਬਈ, ਠੰਡ ਨਹੀਂ ਸ਼ੁਰੂ ਹੁੰਦੀ।
ਹਾਂਜੀ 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 ਘਾਟਾ ਨਹੀਂ ਖਾਂਦੇ ਵੀਰੇ, ਘਾਟਾ ਨਹੀਂ ਖਾਂਦੇ, ਆਪਾਂ ਫਾਇਦਾ ਕਰਨਾ ਲੋਕਾਂ ਦਾ ਜੀ।
ਹੂੰ ਲੈ ਵੀ ਸਿਰਫ ਚਾਰ ਸੌ ਰੁਪਈਆਂ ਦਾ। ਤੇ ਜਿਹੜਾ ਮੇਰਾ ਵੀ ਲਾਈਕ ਸ਼ੇਅਰ ਕਮੈਂਟ ਵੱਧ ਕਮੈਂਟ ਕਰਕੇ ਆ, ਉਹਨੂੰ ਹਰੇਕ ਆਈਟਮ ਦੇ ਵਿੱਚ ਸੂਟ ਦੇ ਦੀ ਯਾਰ।
ਆਪਣੀ ਵੀਡੀਓ ਲੇਟ ਆ ਸਕਦੀ ਹੈ, ਪਰ ਚੀਜ਼ ਰੇਟ ਇਹੋ ਜਿਹਾ ਆਊਗਾ ਲੋਕ ਹਿੱਲ ਜਾਂਦੇ ਨੇਗੇ।
ਹੂੰ ਠੀਕ ਆ ਜੀ।
ਗਰਮੀਆਂ 'ਚ ਤੁਹਾਨੂੰ ਪਤਾ ਆਪਾਂ ਨੇ ਅੱਤ ਕਰਾ ਰੱਖੀ ਸੀਗੀ, ਹੁਣ ਇਹ ਸਿਆਲਾਂ ਚੱਲ ਪਈਆਂ, ਸਿਆਲਾਂ 'ਚ ਤਾਂ ਫੁੱਲ ਅੱਤ ਚੱਲਣੀ ਆਪਣੀ।
ਹਾਂ ਲੈ ਵੀ ਤੇ ਪੂਰੀ ਅੱਤ ਕਰਾਉਣੀ।
ਹਾਂਜੀ ਹਾਂਜੀ ਹਾਂਜੀ
ਬਾਕੀ ਬਈ ਆਹ ਚੀਜ਼ ਆ ਗਈ, ਲੋਰਾਂ ਆ ਗਈਆਂ।
ਇਹ ਲੋਰ ਹਜ਼ਾਰ ਹਜ਼ਾਰ ਰੁਪਏ ਦੀ ਵਿਕਦੀ ਹੈ ਵੀਰੇ ਬਾਜ਼ਾਰ 'ਚ, ਤੁਸੀਂ ਅੰਦਰੋਂ ਚੈੱਕ ਕਰਾਓ ਵੀਡੀਓ 'ਚ।
ਹਾਂ,
ਇਹ ਆਪਾਂ ਚਾਰ ਚਾਰ ਸੌ ਰੁਪਏ ਦੇ ਰਹੇ ਹਾਂ ਜੀ, ਫ੍ਰੀ ਵੀ ਦੇ ਰਹੇ ਹਾਂ, ਊਂ ਜੇ ਲੈਣੀ ਹੈ ਕਿਸੇ ਨੇ ਚਾਰ ਸੌ ਰੁਪਏ ਦੀ ਜੀ।
ਫ੍ਰੀ ਦੇ ਰਹੇ ਯਾਰ ਇਹ ਤਾਂ ਆਪਾਂ। ਲੈ ਵੀ ਉੱਦਾਂ ਚਾਰ ਸੌ ਰੁਪਈਆਂ ਦੀ।
ਜਿਹੜੇ ਕਮੈਂਟ ਲਾਈਕ ਸ਼ੇਅਰ ਕਰ ਰਹੇ ਉਹਨਾਂ ਨੂੰ ਫ੍ਰੀ ਹੈ ਜੀ, ਦੂਜਿਆਂ ਨੂੰ ਤਾਂ ਚਾਰ ਸੌ ਦੀ ਲੱਗੂਗੀ ਜੀ।
ਲੈ ਵੀ ਜਿਹੜਾ ਮੈਂ ਵੱਧ ਕਮੈਂਟ ਕਰਕੇ ਆ ਜਾਓ, ਫ੍ਰੀ ਲੈ ਜਾਓ।
ਹਾਂਜੀ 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 ਹਾਂਜੀ
ਹੋਰ ਬਈ ਆਈਟਮ ਕੀ ਰਹਿ ਗਈ ਸਿਆਲ ਵਾਲੀ?
ਬਾਈ ਆਈ ਜਾਂਦੀ ਆ, ਅੱਜ ਤਾਂ ਸ਼ੁਰੂ ਹੈ।
ਹਾਂ ਇਹ ਵੀ ਹੂੰ
ਹਾਂਜੀ ਹਾਂ, ਨਾਲ ਨਾਲ ਆਪਣੀ ਵੀਡੀਓ ਪਈ ਜਾਊਗੀ, ਸ਼ੇਅਰ ਕਰਕੇ ਰੱਖੋ, ਪੇਜ ਫੋਲੋ ਕਰਕੇ ਰੱਖੋ ਜੀ।
ਲੈ ਵੀ ਆ ਜਾਓ ਬਾਈ ਜੀ। ਤੇ ਉਧਾਰ ਬੰਦ ਆ, ਇਹ ਕਹਿੰਦੇ ਵੀ ਅਸੀਂ ਉਧਾਰ ਕਰਕੇ ਦੇਖ ਲਿਆ, ਹੁਣ ਅਸੀਂ
ਇਹ ਦਿਖਾਓ ਜੀ ਤੁਸੀਂ ਪਹਿਲਾਂ ਜੀ। ਇਹ ਇਹ ਘਾਟਾ ਪਾ ਦਿੰਦੀ ਹੈ ਦੁਕਾਨ ਨੂੰ ਜੀ।
ਇਹ ਚੀਜ਼ ਘਾਟਾ ਪਾ ਦਿੰਦੀ ਆ।
ਇੱਥੇ ਆ ਕੇ ਨਾ ਉਧਾਰ ਮੰਗਿਓ ਜੀ, ਪੈਸੇ ਲਿਆਓ ਚੀਜ਼ ਅੱਗੋਂ ਸਾਨੂੰ ਉਧਾਰ ਨਹੀਂ ਮਿਲਦੀ ਬਸ।
ਹਾਂ, ਕਿਉਂਕਿ ਬਈ ਉਧਾਰ ਵਾਲਾ ਉਧਾਰ ਵਾਲਾ ਕੰਮ ਹੀ ਨਹੀਂ ਹੈਗਾ ਬਈ। ਆਈਟਮ ਪੂਰੀਆਂ ਘੈਂਟ ਨੇ, ਰੇਟ ਘੱਟ ਹੈਗਾ। ਆਈਏ ਕਿੱਥੇ, ਇੱਕ ਵਾਰ ਦੱਸ ਦੇ।
ਆਪਣਾ ਯੂਵੀ ਗਾਰਮੈਂਟਸ ਰਣਵੀਰ ਕੋਲ ਦੇ ਸਾਹਮਣੇ ਗਲੀ ਚ ਆ ਕੇ ਜੀ, ਸੰਗਰੂਰ।
ਹੂੰ ਹੂੰ
ਮੋਬਾਈਲ ਨੰਬਰ ਆਪਣਾ ਬਾਹਠ ਤਿੰਨ ਸੌ ਨੱਬੇ ਬਾਈ ਇੱਕ ਬਾਈ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਕੋਰੀਅਰ ਵੀ ਆਪਾਂ ਕਰ ਦਿੰਨੇ ਆ ਜੀ।
ਲੈ ਲੈ ਵੀ ਆ ਜਾਓ ਬਾਈ ਕੋਲੇ। ਠੀਕ ਹੈ ਜੀ, ਰੇਟ ਸਾਰਿਆਂ ਨੂੰ ਘੱਟ ਤੁਹਾਨੂੰ ਸੰਗਰੂਰ 'ਚ ਇੱਥੇ ਮਿਲਣਗੇ। ਇਹ ਤੇ ਆਈਟਮਾਂ ਪੂਰੀਆਂ ਘੈਂਟ ਮਿਲਣਗੀਆਂ। ਕਰ ਲਓ ਸੰਪਰਕ ਬਾਈ। ਧੰਨਵਾਦ ਜੀ।